कश्मीर मंदिरों के शहर के बिश्नाह इलाके में हर वर्ष महाविशाल
ਆਪਸੀ ਸਾਂਝ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਮੈਂ ਤੁਹਾਨੂੰ ਦੱਸਾਂ, ਬਿਸ਼ਨਾਹ ਦੇ ਦੰਗਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੇ ਦਿਖਾ ਕਿ ਵੱਡੀ ਮਾਲੀ ਲਈ ਜਿਹੜੇ ਪਹਿਲਵਾਨਾਂ ਦੀ ਹੱਥ ਜੋੜੀ ਕਰਵਾਈ ਜਾ ਰਹੀ ਹੈ।
दंगल जो बड़े ही धूमधाम से हो रहा है, इसमें आप देख पा रहे हैं कि हमारी जम्मू कश्मीर पुलिस का काफी सहयोग रहता है। बिश्नाह विधायक मौके पर पहुंचे हैं और बड़ी माली के पहलवान भी आपको दमखम आपको दिखाते हुए नजर आएंगे। पहलवानों के साथ तस्वीर जो है ली जाएगी और हाथ मिलाई की जाएगी।
ਲਾਈਵ ਤਸਵੀਰਾਂ।
महाविशाल दंगल।
ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਸੀਂ ਬਿਸ਼ਨਾਹ ਦੰਗਲ ਦੀਆਂ ਤਸਵੀਰਾਂ ਦੋਸਤੋ, ਤੋਂ ਦੇਖ ਸਕਦੇ ਹੋ।
ਸਾਰੇ ਬਾਹਰ ਆਈਓ ਬਾਈ।
ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ, ਉਹਦੇ ਕੋਲ ਇਹ ਖਬਰ ਪੁੱਜ ਸਕੇ। ਬਿਲਕੁਲ AAPSI SAANJH TV ਚੈਨਲ ਦੇ ਮਾਧਿਅਮ ਕਨੇ ਤਸਵੀਰਾਂ ਦਰਸ਼ਕੋ ਤੋਂ ਦੇਖ ਸਕਦੇ ਹੋ, ਕਿਉਂਕਿ ਅਸੀਂ ਪਲ ਪਲ ਦੀ ਅਪਡੇਟ ਜਿਹੜੀ ਹੈ ਤੁਸੀਂ ਦਿੱਤੀ। ਜ- ਦੰਗਲ ਦੇ ਪਹਿਲੇ ਦੀ ਵੀ ਤੁਸੀਂ ਖਬਰਾਂ ਦਿੱਤੀਆਂ, ਮਰ ਇਸ ਵੇਲੇ ਜਿਹੜਾ ਦੰਗਲ ਜਿਹੜਾ ਬਿਸ਼ਨਾਹ ਦਾ ਕਰਵਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਵੀਡੀਓ ਵੀ ਤੁਸੀਂ ਜਰੂਰ ਸ਼ੇਅਰ ਕਰਨਾ। ਮਰੇ ਜਿਹੜੀ ਤਸਵੀਰਾਂ ਮੈਂ ਜਿਹੜੀ ਤੁਹਾਡੇ ਕਨੇ ਸਾਂਝੀ ਕਰਾਂ ਦਾ, ਇਹ ਬਿਸ਼ਨਾਹ ਦੇ ਦੰਗਲ ਦੀਆਂ ਤਸਵੀਰਾਂ ਤੋਂ ਦੇਖ ਸਕਦੇ ਹੋ। ਲਾਈਵ ਤਸਵੀਰਾਂ ਮੈਂ ਤੁਹਾਨੂੰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ ਦਾ, ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਦੇਖੋ ਕਿੰਨੀ ਜਨਤਾ ਜਿਹੜੀ ਹੈ ਇੱਥੇ ਇਸ ਵੇਲੇ ਕੈਮਰੇ
ਠੀਕ ਹੈ ਯਾਰ, ਇੱਕ ਮਿੰਟ ਦਾ ਸਮਾਂ।
ਤੇਰਾ ਤਾਂ ਦਿਖਾ ਮੀ ਮੂੰਹ ਉੱਧਰ ਦਿਖਾ ਤੂੰ। ਮੂੰਹ ਸਿੱਧਾ ਰੱਖਣਾ, ਤੇਰੇ ਮੂੰਹ ਆ ਰੱਖਣਾ।
ਭਾਈ ਬਬਲੂ ਕਿੱਥੇ ਆ?
ਸਾਥੀਓ, ਤੋਂ ਦੇਖ ਸਕਦੇ ਹੋ ਕਿ ਤਸਵੀਰਾਂ ਇਸ ਵੇਲੇ ਜਿਹੜੀਆਂ ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ ਤਾਂ ਦੇਖ ਸਕਦੇ ਹੋ ਬਿਸ਼ਨਾਹ ਦੇ ਦੰਗਲ ਦੀਆਂ ਤਸਵੀਰਾਂ ਤੋਂ ਦੇਖ ਸਕਦੇ ਹੋ। ਕਾਫੀ ਦੂਰਾਂ ਦੂਰਾਂ ਜਿਹੜੇ ਪਹਿਲਵਾਨ ਇੱਥੇ ਮੰਗਵਾਏ ਗਏ ਨੇ, ਤੋਂ ਦੇਖ ਸਕਦੇ ਹੋ ਦੇਸ਼ੇ ਵਿਦੇਸ਼ੇ ਵਿੱਚੋਂ ਵੀ, ਪ੍ਰਦੇਸ਼ੇ ਵਿੱਚੋਂ ਵੀ ਜਿਹੜੇ ਪਹਿਲਵਾਨ ਮੰਗਵਾਏ ਗਏ ਨੇ। ਦੱਸਿਆ ਜ਼ਿਆਦਾ ਕਿ ਜਿਹੜਾ ਇੱਥੇ ਦੰਗਲ ਹੈ ਜਿਹੜਾ ਪਹਿਲੀ ਮਾਲੀ ਜਿਹੜੀ ਹੈ।
ਹਾਂ, ਰਿਸ਼ੂ ਪਹਿਲਵਾਨ।
ਭਈਆ, ਕੀ ਆਖਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਬੰਦੋਬਸਤ?
ਨਹੀਂ, ਇਹਦੇ ਕੋਲ ਲੈ ਲਓ ਇੱਕ ਮਿੰਟ।
ਬੋਲੋ। ਸਾਥੀਓ, ਤੋਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂ, ਬਿਸ਼ਨਾਹ ਦੰਗਲ ਦੀਆਂ ਤਸਵੀਰਾਂ ਨਾਲ ਤੋਂ ਦੇਖ ਸਕਦੇ ਹੋ ਕਿ ਜਿੱਥੇ ਪਹਿਲੀ ਮਾਲੀ ਜਿਹੜੀ ਹੈ ਬੁਲਟ ਮੋਟਰਸਾਈਕਲ ਰੱਖਿਆ ਗਿਆ ਦਾ ਔਰ ਦੂਜੀ ਮਾਲੀ ਉੱਪਰ ਵੀ ਜਿਹੜੇ ਦੋ ਜਿਹੜੇ ਸਪੋਰਟਸ ਬਾਈਕ ਰੱਖੀ ਗਈ ਦੀਆਂ ਨੇ ਤੇ ਔਰ ਇੱਕ ਮੱਝ ਦੀ ਦੇ ਵੀ ਹੈ।
ਕੋਲਾ ਪਹਿਲਵਾਨ ਤਾਲੀ ਮੁਝੇ ਅੱਗੇ ਕਿਹੜੀ? ਹਾਂ, ਚਲੋ ਪੁੱਛੋ।
ਦਰਸ਼ਕੋ, ਤੋਂ ਦੇਖ ਸਕਦੇ ਹੋ, ਕਿਉਂਕਿ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਕਨੇ ਪਲ ਪਲ ਦੀ ਅਪਡੇਟ ਜਿਹੜੀ ਤੁੰਦਰ ਪਹੁੰਚਾਉਂਦੇ ਰਹਿੰਦੇ ਹਾਂ, ਤੋਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਮੈਂ ਤੁੰਦਰ ਪਹੁੰਚਾ।
ਭਾਈ ਨਿਸਾਰ ਪਹਿਲਵਾਨ ਪੁੱਜੇ ਨਿਸਾਰ।
ਤੋਂ ਦੇਖ ਸਕਦੇ ਹੋ ਕਿ ਜੰਮੂ ਕਸ਼ਮੀਰ ਪੁਲਿਸ ਦੇ ਵੀ ਬੜੇ ਅੱਛੇ ਪ੍ਰਬੰਧ ਕੀਤੇ ਗਏ ਨੇ।
ਉਹ ਹੁਣ ਕੋਈ ਇਹਦੇ ਨਾਲ ਕਿਹਦੀ ਕੁਸ਼ਤੀ ਹੈ, ਪਹਿਲੇ ਬੁਲਾਓ।
ਉਹ ਦੇਖ ਸਕਦੇ ਹੋ ਕਾਫੀ ਮਾਤਰਾ ਵਿੱਚ ਜਿਹੜੀ ਜੰਮੂ ਕਸ਼ਮੀਰ ਪੁਲਿਸ ਵੀ ਲੱਗੀ ਦੀ ਹੈ।
ਕਿਹਦੀ ਪਾਈ ਹੈ ਇਹਦੇ ਨਾਲ ਰਿਸ਼ੂ ਨਾਲ?
ਮਰ ਕਿਉਂਕਿ ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਨਾ ਕਿ ਜਿਹੜੇ ਵੀ ਲੋਕ ਦੰਗਲ ਦੇਖਣ ਦੇ ਸ਼ੌਕੀਨ ਨੇ, ਉਹਦੇ ਕੋਲ ਇਹ ਖਬਰ ਜ਼ਰੂਰ ਪੁੱਜ ਸਕੇ।
ਹਾਂ, ਨਿਸਾਰ ਪਹਿਲਵਾਨ ਪੁੱਜੇ ਬਈ,
ਦਰਸ਼ਕੋ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਦੰਗਲ ਦੀਆਂ ਤਸਵੀਰਾਂ ਮੈਂ ਤੁਹਾਨੂੰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ।
ਨਿਸਾਰ।
ਦੰਗਲ ਦੀਆਂ ਤਸਵੀਰਾਂ ਵੀ ਦਰਸ਼ਕੋ ਮੈਂ ਤੁਹਾਨੂੰ ਕੰਨੇ ਸਾਂਝੀਆਂ ਕਰਨੇ ਦੀ ਕੋਸ਼ਿਸ਼ ਕਰਾਂ ਤਾਂ ਉਹ ਦਿਖ ਸਕਦੇ ਹੋ, ਕਾਫੀ ਦੂਰਾ ਦੂਰਾ ਜਿਹੜੇ ਪਹਿਲਵਾਨ ਜਿਹੜੇ ਬਿਸ਼ਨਾਹ ਦੰਗਲ ਕਮੇਟੀ ਨੇ ਜਿਹੜੇ ਮੰਗਵਾਏ ਦੇ ਨੇ, ਤਾਂ ਉਹ ਦਿਖ ਸਕਦੇ ਹੋ। ਬੜੇ ਅੱਛੇ ਅੱਛੇ ਇਨਾਮ ਜਿਹੜੇ ਨੇ ਇਸ ਵਾਰ ਜਿਹੜੇ ਰੱਖੇ ਗਏ ਨੇ। ਦਰਸ਼ਕੋ, ਤਾਂ ਉਹ ਦਿਖ ਸਕਦੇ ਹੋ, ਤਸਵੀਰਾਂ ਤੋਂ ਦਿਖਾ ਦਿਓਗੇ। ਬਿਸ਼ਨਾਹ ਦੇ ਦੰਗਲ ਦੀਆਂ ਤਸਵੀਰਾਂ ਮੈਂ ਤੁੰਦਰ ਪਜਾਣੇ ਦੀ ਕੋਸ਼ਿਸ਼ ਕਰਾਂ। ਦਰਸ਼ਕੋ, ਤਾਂ ਉਹ ਦਿਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀ ਆਪਸੀ ਸਾਂਝ ਟੀਵੀ ਚੈਨਲ ਦੇ ਮਾਧਿਅਮ ਕੰਨੇ ਤਸਵੀਰਾਂ ਜਿਹੜੀਆਂ ਮੈਂ ਤੁੰਦਰ ਪਜਾਣੇ ਦੀ ਕੋਸ਼ਿਸ਼ ਕਰਾਂ, ਉਹ ਦਿਖ ਸਕਦੇ ਹੋ।
ਹਜੇ ਬਸੰਤ ਵਾਲੀ ਆਏ ਹਾਏ, ਆਏ ਹਾਏ, ਆਏ ਹਾਏ, ਆਏ ਤੇਰੇ, ਆਏ ਦੀਨੋ, ਆਏ ਦੀਨੋ, ਆਦਰ ਸਿਰੇ ਦਾ ਜੁੱਧ, ਸਿਰੇ ਦੀ ਕੁਸ਼ਤੀ। ਓਏ ਹੋਏ ਹੋਏ। ਆਓ ਅਮੀਰ ਖਾਨ, ਆ ਚੰਗੋ ਕੁਸ਼ਤੀ ਅਮੀਰ ਖਾਨ ਵਾਲੀ, ਚੰਗੋ ਚੰਗੋ ਦੇਖੋ ਤਾਂ ਸ਼ਾਬਾਸ਼।
ਬਿਸ਼ਨਾਹ ਦੇ ਦੰਗਲ ਦੀਆਂ ਤਸਵੀਰਾਂ।
ਆਹ ਗੁਰਤਾਜ ਪਹਿਲਵਾਨ ਅਜਨਾਲਾ, ਅਮੀਰ ਖਾਨ ਜੇਕੇਪੀ। ਹਾਂ, ਹਲੇ।
ਆਪਸੀ ਸਾਂਝ ਟੀਵੀ ਚੈਨਲ ਦੇ ਮਾਧਿਅਮ ਕੰਨੇ ਤਸਵੀਰਾਂ ਦਰਸ਼ਕੋ ਤੋਂ ਹੀ ਮੈਂ ਪਜਾਣੇ ਦੀ ਕੋਸ਼ਿਸ਼ ਕਰਾਂ। ਬਿਸ਼ਨਾਹ ਦੰਗਲ ਦੀਆਂ ਤਸਵੀਰਾਂ ਨੂੰ ਤੋਂ ਦਿਖ ਸਕਦੇ ਹੋ, ਕਾਫੀ ਦੂਰਾ ਦੂਰਾ ਜਿਹੜੇ ਪਹਿਲਵਾਨ ਮੰਗਵਾਏ ਗਏ ਨੇ, ਉਹ ਦਿਖ ਸਕਦੇ ਹੋ। ਸਿੱਧੀਆਂ ਤਸਵੀਰਾਂ ਮੈਂ ਤੁਹਾਡੇ ਪਜਾਣੇ ਦੀ ਕੋਸ਼ਿਸ਼ ਕਰਾਂ।
ਬਲਕਾਰ ਸਿੰਘ ਕਿੱਥੇ ਆ ਸਾਡਾ ਬਲਕਾਰ? ਬਲਕਾਰ ਪਹਿਲਵਾਨ ਸੋਹੰਜਣੇ ਤੇ ਕਾਕਾ ਆਰਸਪੁਰਾ।
ਪਬਲਿਕ ਵੀ ਕਾਫੀ ਜ਼ਿਆਦਾ ਆਈ ਦੀ ਹੈ ਇਸ ਟਾਈਮ ਤੋਂ ਦਿਖ ਸਕਦੇ ਹੋ ਦਰਸ਼ਕੋ, ਬਹੁਤ ਹੀ ਜ਼ਿਆਦਾ ਦੂਰਾ ਦੂਰਾ ਜਿਹੜੇ ਪਹਿਲਵਾਨ, ਇੱਕ ਛੋਟਾ ਪਹਿਲਵਾਨ ਜਿਹੜਾ ਆਇਆ ਦਾ ਦਰਸ਼ਕੋ, ਉਹਦੀਆਂ ਤਸਵੀਰਾਂ ਵੀ ਮੈਂ ਤੁਹਾਡੇ ਕਦੇ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਕੇ। ਬਾਊ ਜੀ, ਬਾਊ ਜੀ, ਇੱਧਰ ਆਓ, ਆਏ ਇੱਧਰ। ਸਾਡੇ ਕੰਨੇ ਪੂਰਵ ਵਿਧਾਇਕ ਅਸ਼ਵਨੀ ਸ਼ਰਮਾ ਜੀ ਔਰ ਜੁੜ ਚੁੱਕੇ ਨੇ। ਸਰ, ਕੀ ਆਖਣਾ ਚਾਹੁੰਦੇ ਜਿਹੜਾ ਦੰਗਲ ਦੇ ਬਾਰੇ?
ਆ ਜਾ ਬਾਈ।
ਆਇਆ ਛੋਟੂ, ਇੱਧਰ ਆ। ਓਏ।
ਅਮੀਰ ਖਾਨ, ਅਮੀਰ ਖਾਨ, ਇਧਰ ਇਧਰ ਆ ਜਾ। ਗੁਰਤਾਜ, ਗੁਰਤਾਜ, ਇਹ ਖਾੜੇ ਵਿੱਚ ਲਾਉਣੀ ਕੁਸ਼ਤੀ, ਖਾੜਾ ਬੜੀ ਦੇਰ ਦਾ ਮਿਲਦਾ।
ਇੱਧਰ ਆ।
ਇੱਥੇ ਲਵਾ ਦੇ ਸੈਂਟਰ, ਸੈਂਟਰ ਲਵਾ ਦੇ ਸੈਂਟਰ।
बहुत अच्छा लग रहा है। मैं चाहता हूं कि ये ऐसे बच्चे जो हैं वो पहलवानी में आगे आए, पहलवानी में आगे बढ़े, फ्यूचर अपना ढूंढे। ये पुराना दंगल है, इसकी परंपरा रही है, बहुत बड़ा पुराना दंगल है, सौ साल से भी ज्यादा इस दंगल को यहाँ दंगल कमेटी जो करवाते हैं, ये बजरंगी अखाड़ा जो है वो कमेटी है यहाँ की, वो यहाँ ये दंगल करवाते हैं। मेरे साथ यहाँ हमारे सुमन सलोत्रा जी भी हैं जो हमारे मंडल अध्यक्ष हैं। ये सारा आपने देखा कि खचाखच पूरा ग्राउंड जो है भरा हुआ है। इस दंगल में एक अलग आकर्षण है, अलग किस्म के लोग यहाँ पे जो है इसका दंगल का आनंद लेने के लिए आते हैं। पंजाब से, हरियाणा से, आपने देखा होगा कि दिल्ली से और महाराष्ट्र तक के पहलवान जहाँ कुश्तियां करने आते हैं।
ਭਾਈ ਬਸੰਤ ਕਿੱਥੇ? ਬਸੰਤ ਪਹਿਲਵਾਨ ਗੋਲ ਬਾਗ।
एक समय था जब जम्मू कश्मीर के भी नामी पहलवान होते थे और बाहर से कोई भी पहलवान आता पूरी टक्कर देते थे। आज भी हमारे कई ऐसे पहलवान हैं जो आज भी आ, इन पहलवानों को टक्कर देने के लिए यहाँ पूरा दमखम रखते हैं। तो ये तो मैं चाहता हूँ कि कुश्तियों में लोग अपना फ्यूचर ढूंढें, युवा जो है वो आगे आए। कराने का यही मकसद होता है कि खेलों के प्रति लोगों का, युवाओं का आकर्षण बढ़े। युवा पीढ़ी जो है वो अपनी पुराने, ये एक ऐसा खेल है जो बहुत बड़ा पुराना खेल है, इसकी तरफ आकर्षित हो। आपने देखा होगा कि जितने भी गोल्ड मेडल इस वक्त आ रहे हैं इंटरनेशनल कॉम्पिटिशन्स में और एशियन गेम्स में, चाहे वो ओलंपिक गेम हो, चाहे कोई बड़े जो विश्व के बड़े कंपटीशन होते हैं, उनमें ज़्यादा जो है वो गोल्ड मेडल ही हमारे पहलवान रेसलिंग में लेके आ रहे हैं। तो बड़ा अच्छा लगता है, जैसे आपने देखा छोटा सा बच्चा, बहुत बड़ा अच्छा लगा मुझे कि किस तरीके से उसमें जोश है और ये चाहता है, इसको भी चाहिए ऐसे, इसको देखकर और बच्चे भी ऐसे आगे आए, तो ये एक आकर्षण बन रहा है। तो स्पोर्ट्स को प्रमोट करने के लिए ऐसे दंगलों का होना बड़ा जरूरी है। मुझे लगता है कि सरकार भी इसमें अपना योगदान जो है।
लोगों के लिए क्या संदेश रहेगा? कल इसी मैदान पे दशहरा भी होना है, उनके लिए क्या संदेश?
देखिए, पब्लिक रामलीला क्लब भी बहुत पुराना क्लब है और कभी पंद्रह बीस साल मैं उसका अध्यक्ष रहा हूँ। तो ये एक पुरानी, हमारे जो बुजुर्ग थे उन्होंने परंपरा यहाँ दशहरा महोत्सव मनाने की शुरू की थी, हमने उसको निभाया। अब हमारे जो दूसरी पीढ़ी जो हमसे छोटी है वो पीढ़ी इसको निभा रही है। तो कल इसी ग्राउंड में बहुत बड़ा दशहरा महोत्सव, रावण, कुंभकर्ण, मेघनाथ के पुतले जो हैं उनका दहन होगा, लंका को जलाया जाएगा, क्योंकि वो भी दर्शाता है कि बुराई पे अच्छाई की जीत जो है, असत्य पे जो है वो सत्य की जीत जो है, वो दशहरा जो है रावण को इसलिए हर साल जलाया जाता है कि उसकी बुराई को जलाया जाता है, रावण को नहीं, उसमें जो बुराई थी, जो अहंकार था, उसको जलाया जाता है। तो कल मैं सबसे अपील करूंगा कि कल अगर जो भी दर्शक आपके इस चैनल के साथ जुड़े हुए हैं, कल आएं, दशहरे का आनंद लें, दशहरा महोत्सव मनाएं और असत्य पे जो सत्य की जीत होती है उसका आके उसका भागी बने। तो कल इसी ग्राउंड में दशहरा जो है वो मनाया जाएगा।
ਸਾਥੀਓ, ਇਹ ਸਾਡੇ ਕੋਲ ਪੂਰਵ ਵਿਧਾਇਕ ਅਸ਼ਵਨੀ ਸ਼ਰਮਾ ਔਰ ਜਿਹਨੇ ਬੜਾ ਅੱਛਾ ਦੱਸਿਆ, ਕੱਲ ਇਸੀ ਗਰਾਊਂਡ ਉੱਪਰ ਜਿਹੜਾ ਹੈ ਦੁਸਹਿਰਾ ਦਾ ਜਿਹੜਾ ਮਹੋਤਸਵ ਜਿਹੜਾ ਮਨਾਇਆ ਜਾਣਾ ਹੈ। ਪਰ ਸਾਡੇ ਇਸ ਵੀਡੀਓ ਤੋਂ ਸ਼ੇਅਰ ਜ਼ਰੂਰ ਕਰਨਾ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲ ਇਹ ਖਬਰ ਪੁੱਜ ਸਕੇ। ਦਰਸ਼ਕੋ, ਇਸ ਵੇਲੇ ਦੀਆਂ ਮੈਂ ਫਿਰ ਤੁਹਾਡੇ ਕਨੇ ਰਿਪੀਟ ਕਰੀ ਹੋਣਾ ਜਿਹੜੀਆਂ ਤਸਵੀਰਾਂ ਮੈਂ ਤੁਹਾਨੂੰ ਦੱਸਾਂ ਦਾ, ਇਹ ਬਿਸ਼ਨਾਹ ਵਿਧਾਨ ਸਭਾ ਖੇਤਰ ਤੱਕ ਰਾਂ ਬਿਸ਼ਨਾਹ ਉੱਥੋਂ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ। ਤਾਂ ਦੇਖੋ, ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂ।
ਬਸੰਤ ਪਹਿਲਵਾਨ, ਗੋਲਬਾਗ, ਅੰਮ੍ਰਿਤਸਰ।
ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਵੀਡੀਓ।
ਉਸਤਾਦ ਹੋਰਾਂ ਨੂੰ ਪਤਾ ਨਹੀਂ ਚੱਲ ਰਿਹਾ ਯਾਰ, ਕਿਹਦੇ ਨਾਲ ਪਹਿਲੇ ਪਵਾਈ ਦੀ ਹੈ, ਕਿਹਦੇ ਨਾਲ।
ਸਾਡੇ ਕਨੇ ਕੀ ਆਖਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਦੰਗਲ ਲੱਗਾ ਹੈ?
ਐਂਡਲੈਸ।
ਐਂਡਲੈਸ। ਲੋਕਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਗੀ ਸੰਦੇਸ਼, ਛਿੰਝ ਤਿੱਕੋ, ਆਰਾਮਾਂ ਕन्नै ਦਿੱਖੋ ਤੇ ਐਂਡਲੈਸ ਦਿੱਖੋ, ਨਜ਼ਾਰੇ ਲਾਓ ਪੂਰੇ।
ਕੋਈ ਇੱਕ ਆਪਣਾ ਡਾਇਲੋਗ ਸੁਣਾਈ ਓੜੋ, ਕੋਈ ਸ਼ੈਲ ਜਿਹਾ ਡਾਇਲੋਗ ਜਿਹੜਾ।
ਜਿਹੜਾ ਸ਼ੈਲ ਡਾਇਲੋਗ ਉਹ ਸੁਣਾ।
ਡਾਇਲੋਗ ਇ'यै, छिंज तिक्को आरामा कन्नै, बाकी कम्म करना होंदा एंडलैस।
ਤੇ ਕਿਹੜੇ ਪੇਜ ਬਣਾਏ ਦਾ ਜਿਹੜਾ ਇੰਸਟਾਗ੍ਰਾਮ ਉੱਪਰ ਤੇਰਾ?
ਐਂਡਲੈਸ ਬਿੱਲੂ।
ਐਂਡਲੈਸ ਬਿੱਲੂ। ਕਿਹੜੀ ਜਗ੍ਹਾ ਘਰ ਹੈ?
एह् ललियाने।
ਲਲਿਆਣੇ। ਦਰਸ਼ਕੋ, ਤੋਂ ਦਿਖ ਸਕਦੇ ਹੋ ਐਂਡਲੈਸ ਬਿੱਲੂ, ਇਹਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੋਂ ਦਿਖ ਸਕਦੇ ਹੋ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ। ਵੀਡੀਓ ਵੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਦੇ ਜਾਣਾ ਹੈ, ਕਿਉਂਕਿ ਇਹ ਜਿਹੜੇ ਦੰਗਲ ਦੇਖਣ ਦੇ ਪ੍ਰੇਮੀ ਹੁੰਦੇ ਨੇ, ਕਾਫੀ ਜ਼ਿਆਦਾ ਲੋਕ ਜਿਹੜੇ ਨੇ ਇਹ ਦੰਗਲ ਦੇਖਣ ਦੇ ਸ਼ੌਕੀਨ ਹੁੰਦੇ ਨੇ। ਮਗਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਕन्नै ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ, ਤਾਂ ਉਹ ਦਿਖ ਸਕਦੇ ਹੋ ਕਾਕਾ ਪਹਿਲਵਾਨ ਆ ਜਿਹੜਾ ਸਾਡੇ ਆਰਐਸਪੁਰਾ ਦੀ ਸ਼ਾਨ ਆ ਸ਼ਾਨ ਆ, ਉਹਦੀਆਂ ਤਸਵੀਰਾਂ ਮੈਂ ਤੁਹਾਡੇ ਕन्नै। ਕਾਕਾ ਪਹਿਲਵਾਨ ਆ ਦਰਸ਼ਕੋ, ਉਹ ਦਿਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਪਜਾਣੇ ਦੀ ਕੋਸ਼ਿਸ਼ ਕਰਾਂ, ਜਿਹੜਾ ਸਾਡੇ ਆਰਐਸਪੁਰਾ ਦੀ ਸ਼ਾਨ ਆ, ਕੰਨੇ ਉਹਦੇ ਬਲਕਾਰਾ ਪਹਿਲਵਾਨ ਜਿਹੜਾ ਸੁਹਾਂਜਣੇ ਦਾ, ਉਹਦੀਆਂ ਤਸਵੀਰਾਂ ਵੀ ਮੈਂ ਤੁਹਾਡੇ ਕन्नै ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ, ਤਾਂ ਉਹ ਦਿਖ ਸਕਦੇ ਹੋ ਦੂਰਾਂ ਦੂਰਾਂ ਜਿਹੜੇ ਨੇ ਪਹਿਲਵਾਨ ਜਿਹੜੇ ਇੱਥੇ ਮੰਗਵਾਏ ਗਏ ਦੇ ਨੇ, ਪੰਜਾਬ ਚਾਹੇ ਹਿਮਾਚਲ ਚਾਹੇ ਮਹਾਰਾਸ਼ਟਰ ਤੱਕ ਜਿਹੜੇ ਇੱਥੇ ਪਹਿਲਵਾਨ ਆਏ ਦੇ ਨੇ। ਦਰਸ਼ਕੋ, ਤੋਂ ਦਿਖ ਸਕਦੇ ਹੋ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਆਪਸੀ ਸਾਂਝ ਟੀਵੀ ਚੈਨਲ ਦੇ।
ਹੈਲੋ।
ਦਰਸ਼ਕੋ, ਤੋਂ ਦਿਖ ਸਕਦੇ ਹੋ।
ਉਹ ਭਾਈ ਬੈਰੀਕੇਡ ਦੇ ਬਾਹਰ ਨਹੀਂ ਤਾਂ ਆਇਆ ਟਿੱਕੀ ਜਾਣਾ, ਫਿਰ ਕੁਛ ਲੱਗੀ ਆ ਮੈਚ ਦੇਖੋ। ਅੱਜ ਕਾਕਾ ਪਹਿਲਵਾਨ ਦੀ ਸ਼ੁਰੂ ਕਰੋ ਬਲਕਾਰ ਨੂੰ। ਕਾਕਾ ਪਹਿਲਵਾਨ ਆਰਐਸਪੁਰਾ। ਹਾਂਜੀ, ਬਲਕਾਰ ਪਹਿਲਵਾਨ ਸੁਹਾਂਜਣਾ।
ਆਪਸੀ ਸਾਂਝ ਟੀਵੀ ਚੈਨਲ ਦੇ ਮਾਧਿਅਮ ਕन्नै ਦਰਸ਼ਕੋ ਜਿਹੜੀਆਂ ਤਸਵੀਰਾਂ ਜਿਹੜੀਆਂ ਅੰਦਰ ਪਜਾ ਦੇ ਦਰਸ਼ਕੋ, ਤੋਂ ਦਿਖ ਸਕਦੇ ਹੋ। ਕਾਕਾ ਪਹਿਲਵਾਨ ਔਰ ਬਲਕਾਰ ਸੁਹਾਂਜਣਾ। ਸਾਥੀਓ, ਤੋਂ ਦਿਖ ਸਕਦੇ ਹੋ ਕਾਕਾ ਪਹਿਲਵਾਨ ਜਿਹੜਾ ਆਰਐਸਪੁਰਾ ਦੀ ਸ਼ਾਨ ਹੈ, ਉਹਦੀਆਂ ਤਸਵੀਰਾਂ ਮੈਂ ਤੁਹਾਡੇ ਕन्नै ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ। ਕन्नै ਬਲਕਾਰਾ ਜਿਹੜਾ ਪਹਿਲਵਾਨ ਆ ਸੁਹਾਂਜਣੇ ਦਾ, ਉਹਦੀਆਂ ਵੀ ਤਸਵੀਰਾਂ ਮੈਂ ਤੁਹਾਨੂੰ ਦੱਸਾਂ। ਦਰਸ਼ਕੋ, ਤੋਂ ਦਿਖ ਸਕਦੇ ਹੋ।
ਕੁਰਸੀ ਪਾਣੀ ਕੋਈ ਨਹੀਂ, ਇਸੇ ਤਰ੍ਹਾਂ ਰਹਿੰਦੇ। ਨਿਸਾਰ ਕਰਨੇ, ਨਿਸਾਰ ਵੀ ਨਹੀਂ ਆਇਆ। ਨਿਸਾਰ ਦੀ ਕੈਂਸਲ ਹੈ ਕੁਰਸੀ, ਨਿਸਾਰ ਦੀ ਕੁਰਸੀ ਕੈਂਸਲ ਹੀ ਕੈਂਸਲ। ਯਾਰ ਨਿਸਾਰ, ਫਿਰ ਇੰਨਾ ਨਖਰੇ ਕੌਣ ਚੱਲੇ, ਮਿਗੀ ਦੱਸ ਪਹਿਲਾਂ। ਤੂੰ ਵੀ ਮੈਂ ਖਾੜੀ ਜਿੰਨਾ ਮਾਨ ਸਨਮਾਨ ਦੇ ਰਿਹਾ, ਇੰਨੀ ਉਹ ਕਰਾ ਰਿਹਾ, ਫਿਰ ਮੈਂ ਇੰਨੇ ਨਖਰੇ। ਨਵੀਨ ਤੋਂ ਆਇਆ ਨਹੀਂ, ਇਹ ਥੋੜੀ ਹੈ ਨਿਸਾਰ ਹੈ।
ਨਦੀਮ ਡੋਡਾ ਆ ਬਈ ਯਾਰ, ਮਿਸਾਲ ਕਹਿੰਦੇ ਪੰਜ ਕਿਲੋ ਮਿਲ ਗਈ ਯਾਰ, ਮਿਸਾਲ ਕਹਿੰਦੇ ਇੱਕ ਵਾਰ ਤੋਂ ਪੁੱਛੂਆ ਅਸੀਂ ਅਸੀਂ ਇਹਦੇ ਕੰਨੇ ਪਾ ਪਾ ਸੀ ਦੇ ਸੀ ਚੱਲ ਜਾ ਇਹਦੇ ਕੰਨੇ ਜਾ ਜਾ ਜਾ। ਬੀੜੀਆਂ ਕਿੱਥੇ ਆ? ਬੀੜੀਆਂ ਬੰਦਾ ਮੇਰਾ ਗਿਆ ਕਿੱਥੇ ਆ ਬੀੜੀਆਂ? ਅੱਛਾ ਅੱਛਾ, ਬੀੜੀਆਂ ਬੀੜੀਆਂ ਇਸੇ ਆਪੇ ਮਾਰੇ। ਓਏ ਦੂਸਰੇ ਮੈਚ ਕੌਣ ਹੈ? ਬੀੜੀਆਂ ਵੀਰੇ, ਉਹ ਕੀ ਚੱਕਰ ਹੈ? ਤੇਰਾ ਖਾੜਾ ਆਪਣਾ ਮਾਂ, ਤੇਰਾ ਆਪਣਾ ਖਾੜਾ ਮਾਂ, ਕੀ ਚੱਕਰ? ਉਹ ਦੂਸਰਾ ਮਾਈਕ ਕੌਣ ਹੈ? ਤਗੜਾ ਮਾਈਕ ਫੜਿਆ ਕੋਲ ਨੇ ਤੇਰਾ ਦੂਆ ਮਾਈਕ ਕੌਣ ਪਿਆ? ਹਾਂਜੀ, ਆਹੋ, ਆਪੇ ਆਪਣਾ। ਹਾਂਜੀ, ਨਦੀਮ ਡੋਡਾ ਐ ਨਹੀਂ ਯਾਰ ਤੇਰੀ।
ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਮੁਕਾਬਲਾ ਜਿਹੜਾ ਪੂਰਾ ਬਰਾਬਰੀ ਦਾ ਜੋੜ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਬਿਸ਼ਨਾਹ ਦਾ ਦੰਗਲ ਮੈਂ ਤੁਸੀਂ ਦੱਸਣੇ ਦੀ ਕੋਸ਼ਿਸ਼ ਕਰ ਰਹਾ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਆਪਸੀ ਸਾਂਝ ਟੀਵੀ ਚੈਨਲ ਦੇ ਮਾਧਿਅਮ ਕੰਨੇ ਤੁਸੀਂ।
ਆਹੋ, ਜਿੱਤਣੇ ਦਾ ਵੀਹ ਹਜ਼ਾਰ ਨੌ ਦਸ ਹਜ਼ਾਰ। ਆ ਜਾਓ, ਚਲੋ ਬਸ ਠੀਕ ਹੈ। ਇਹਦੇ ਬਾਅਦ ਚ ਇੱਕ ਨੰਬਰ ਦੀ ਕੁਸ਼ਤੀ ਲੱਗਣੀ ਹੈ, ਬਸ ਇੱਕ ਨੰਬਰ ਦੀ ਕੁਸ਼ਤੀ ਲੱਗਣੀ ਹੈ ਬਾਅਦ ਚ।